ਪਿਛਲੇ ਤਿੰਨ ਸਾਢੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਸਾਡੀ ਲੀਡਰਸ਼ਿਪ ਨੇ ਜਿੱਥੇ ਸਾਡੇ ਸਿੰਘ ਸਾਹਿਬਾਨ ਦੀ ਕਿਰਦਾਰ ਕੁਸ਼ੀ ਕੀਤੀ, ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਗਈ। ਸਿੰਘ ਸਾਹਿਬਾਨ ਨੂੰ ਬਦਲਿਆ ਗਿਆ, ਤਿੰਨ ਸਿੰਘ ਸਾਹਿਬਾਨ ਬਦਲੇ ਗਏ ਜਿਨ੍ਹਾਂ ਨੇ ਇਹ ਹੁਕਮਨਾਮੇ ਸੁਣਾਏ ਸੀ ਬਦਲੇ ਦੀ ਭਾਵਨਾ ਦੇ ਨਾਲ। ਅਤੇ ਜਦੋਂ ਇਹ ਸਿੰਘ ਸਾਹਿਬਾਨ ਬਦਲੇ ਗਏ ਤਾਂ ਸਮੁੱਚੇ ਸੰਸਾਰ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ। ਪਿਛਲੀਆਂ ਗਲਤੀਆਂ ਲੀਡਰਸ਼ਿਪ ਨੇ ਮੰਨੀਆਂ, ਸਜ਼ਾ ਭੁਗਤ ਲਈ, ਲੇਕਿਨ ਫਿਰ ਉਸ ਤੋਂ ਵੱਡੀਆਂ ਗਲਤੀਆਂ ਕਰ ਲਈਆਂ, ਉਹ ਕਦੋਂ ਭੁਗਤਣੀਆਂ ਨੇ? ਜੇਕਰ ਲੀਡਰਸ਼ਿਪ ਦੋ ਦਸੰਬਰ ਦਾ ਹੁਕਮਨਾਮਾ ਮੰਨ ਲੈਂਦੀ ਅਤੇ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ ਉਹਦੇ ਤੋਂ ਭਰਤੀ ਕਰਵਾ ਲੈਂਦੀ, ਤਾਂ ਮੈਂ ਸਮਝਦਾ ਕਿ ਦੁਬਾਰਾ ਇੱਕ ਮੌਕਾ ਮਿਲਿਆ ਸੀ ਸ਼੍ਰੋਮਣੀ akali dal ਦੀ ਪੁਨਰ ਸੁਰਜੀਤੀ ਦਾ, ਬਹੁਤ ਵੱਡਾ ਲੋਕਾਂ ਦਾ ਸਹਿਯੋਗ ਮਿਲਣਾ ਸੀ। ਡੈਲੀਗੇਟਾਂ ਨੇ ਦੁਬਾਰਾ ਪ੍ਰਧਾਨ ਚੁਣਨਾ ਸੀ, ਹੋ ਸਕਦਾ ਕੋਈ ਵੀ ਬਣ ਜਾਂਦਾ, ਸੁਖਬੀਰ ਸਿੰਘ ਬਾਦਲ ਵੀ ਦੁਬਾਰਾ ਪ੍ਰਧਾਨ ਬਣ ਸਕਦੇ ਸੀ। ਲੇਕਿਨ ਇਸ ਕਮੇਟੀ ਦੇ ਭਰਤੀ ਦੇ ਕੰਮ ਨੂੰ ਰੋਕਣ ਦੇ ਲਈ ਜਥੇਦਾਰ ਸਾਹਿਬਾਨ ਨੂੰ ਬਦਲਿਆ ਗਿਆ, ਤੇ ਜਿਸ ਕਰਕੇ ਅੱਜ ਫੇਰ ਸਮੁੱਚੀ ਜਿਹੜੀ ਕੌਮ ਹੈਗੀ ਆ, ਸਮੁੱਚਾ ਸਿੱਖ ਪੰਥ ਹੈਗਾ ਜਿਹੜਾ, ਉਹ ਸਾਡੀ ਇਸ ਲੀਡਰਸ਼ਿਪ ਤੋਂ ਫੇਰ ਨਾਰਾਜ਼ ਆ। ਦੇਖੋ, ਪਹਿਲਾਂ ਵੀ ਗੱਲ ਕੀਤੀ ਗਈ ਆ ਝੁੰਦਾ ਕਮੇਟੀ ਦੀ। ਅਸੀਂ ਉਸ ਕਮੇਟੀ ਦੇ ਵਿੱਚ ਮੈਂਬਰ ਸੀ। ਅਸੀਂ ਵਰਕਰਾਂ ਦੀਆਂ ਜੋ ਭਾਵਨਾਵਾਂ ਸੀਗੀਆਂ, ਜੋ ਜ਼ਮੀਨੀ ਹਕੀਕਤ ਸੀਗੀ, ਉਹ ਸਾਰਾ ਅਸੀਂ ਉਸ ਰਿਪੋਰਟ ਦੇ ਵਿੱਚ ਲਿਖਿਆ ਅਤੇ ਅਸੀਂ ਮਿਲ ਕੇ ਵੀ ਸਾਰਿਆਂ ਨੇ ਲੀਡਰਸ਼ਿਪ ਨੂੰ ਜਾਣੂ ਕਰਵਾਇਆ। ਜੇ ਕਿਤੇ ਉਹ ਰਿਪੋਰਟ ਮੰਨੀ ਜਾਂਦੀ ਤਾਂ ਅੱਜ ਇਹ ਹਾਲਾਤ ਨਹੀਂ ਹੋਣੇ ਸੀ। ਪਾਰਲੀਮੈਂਟ ਦੇ ਵਿੱਚ ਸ਼੍ਰੋਮਣੀ akali dal ਦੇ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਨਹੀਂ ਹੋਣੀਆਂ ਸੀ ਤਕਰੀਬਨ ਪੌਣੇ ਤਿੰਨ ਸਾਲਾਂ ਤੋਂ, ਕਿਉਂਕਿ ਜਦੋਂ ਸਾਨੂੰ ਇਹ ਜਵਾਬ ਹੀ ਮਿਲ ਗਿਆ, ਸਾਨੂੰ ਭੁਲੇਖਾ ਸੀ ਕਿ ਅਸੀਂ ਸ਼੍ਰੋਮਣੀ akali dal ਦੇ ਵਿੱਚ ਕੰਮ ਕਰ ਰਹੇ ਹਾਂ ਵੀਹ ਪੱਚੀ ਸਾਲਾਂ ਤੋਂ, ਲੇਕਿਨ ਸਾਨੂੰ ਇਹ ਅਹਿਸਾਸ ਕਰਾਇਆ ਗਿਆ ਕਿ ਇਹ ਪਾਰਟੀ ਇੱਕ ਪਰਿਵਾਰ ਦੀ ਪਾਰਟੀ ਆ, ਇੱਥੇ ਸਿਰਫ ਇੱਕ ਵਿਅਕਤੀ ਦੀ ਮੰਨੀ ਜਾਣੀ ਆ, ਤੁਸੀਂ ਕੰਮ ਕਰਨਾ ਜਾਂ ਨਹੀਂ ਕਰਨਾ। ਤਾਂ ਮੈਂ ਆਪਦਾ ਮਨ ਬਣਾ ਲਿਆ ਸੀ ਪੌਣੇ ਤਿੰਨ ਸਾਲ ਪਹਿਲਾਂ ਕਿ ਇਹ ਸੋਚ ਦੇ ਨਾਲ ਕੰਮ ਨਹੀਂ ਕਰਨਾ। ਤਾਂ ਰਸਤਾ ਕੀ ਸੀ? ਹੋਰ ਕਿਸੇ ਪਾਰਟੀ ਜਾਣਾ ਨਹੀਂ ਤੇ ਇੱਥੇ ਕੰਮ ਨਹੀਂ ਕਰਨਾ, ਤਾਂ ਇਸੀ ਵੀ ਰਾਜਨੀਤੀ ਤੋਂ ਲਾਂਭੇ ਹੋ ਜਾਈਏ, ਠੀਕ ਆ, ਲੋਕਾਂ ਦੀ ਸੇਵਾ ਆਪਾਂ ਵੈਸੇ ਹੀ ਕਰੀ ਜਾਵਾਂਗੇ। ਜਿਸ ਦਿਨ ਦੋ ਦਸੰਬਰ ਨੂੰ ਉੱਥੋਂ ਨਾਂ ਨਾਂ ਅਨਾਉਂਸ ਹੋਏ, ਸਾਨੂੰ ਕਿਸੇ ਨੂੰ ਨਹੀਂ ਪਤਾ ਸੀਗਾ, ਸਾਰੇ ਮੈਂਬਰ ਸਾਹਿਬਾਨਾਂ ਨੂੰ, ਸਿੰਘ ਸਾਹਿਬਾਨ ਨੇ ਨਾਮ ਅਨਾਉਂਸ ਕੀਤੇ, ਸਾਨੂੰ ਫੇਰ ਵੀ ਪਾਰਟੀ ਵੱਲੋਂ ਸਹਿਯੋਗ ਨਹੀਂ ਮਿਲਿਆ। ਲੇਕਿਨ ਦੁਬਾਰਾ ਫੇਰ ਸਿੰਘ ਸਾਹਿਬਾਨ ਵੱਲੋਂ ਆਦੇਸ਼ ਜਾਰੀ ਹੋਇਆ ਕਿ ਇਹ ਪੰਜ ਜਿਹੜੇ ਮੈਂਬਰ ਨੇ ਇਹ ਭਰਤੀ ਸ਼ੁਰੂ ਕਰਨ, ਤੇ ਉਸ ਤੋਂ ਬਾਅਦ ਉਸ ਆਦੇਸ਼ ਨੂੰ ਮੰਨ ਕੇ ਲਿਖਤੀ ਤੌਰ ਤੇ ਜੋ ਹੁਕਮਨਾਮਾ ਜਾਰੀ ਹੋਇਆ, ਉਹਦੇ ਕਰਕੇ ਇਹ ਜਿਹੜਾ ਇਹ ਭਰਤੀ ਦੀ ਜਿਹੜੀ ਮੁਹਿੰਮ ਹੈਗੀ ਇਹ ਸ਼ੁਰੂ ਕੀਤੀ ਗਈ ਆ। ਇਹਦੇ ਵਿੱਚ ਸਾਡਾ ਕੋਈ ਸਵਾਰਥ ਨਹੀਂ, ਸਾਨੂੰ ਕੋਈ ਲਾਲਚ ਨਹੀਂ, ਕਿਸੇ ਅਹੁਦੇ ਦਾ ਲਾਲਚ ਨਹੀਂ। ਪੰਜੇ ਹੀ ਮੈਂਬਰਾਂ ਨੇ ਸਲਾਹ ਕਰਨ ਉਪਰੰਤ ਇਹ ਕੰਮ ਸ਼ੁਰੂ ਕੀਤਾ ਤੇ ਬਹੁਤ ਵੱਡਾ ਲੋਕਾਂ ਦਾ ਜਿਹੜਾ ਸਹਿਯੋਗ ਸਾਨੂੰ ਮਿਲ ਰਿਹਾ। ਇਹ ਭਰਤੀ ਆ ਜਿਹੜੀ ਇੱਕ ਲਹਿਰ ਦਾ ਰੂਪ ਧਾਰਨ ਕਰ ਰਹੀ ਆ। ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਤਕਰੀਬਨ ਪੰਜ ਲੱਖ ਤੱਕ ਦੀ ਜਿਹੜੀ ਸਾਡੀਆਂ ਕਾਪੀਆਂ ਨੇ ਉਹ ਸਾਡੇ ਤੋਂ ਲਈਆਂ ਗਈਆਂ ਤੇ ਡਿਮਾਂਡ ਬਹੁਤ ਜ਼ਿਆਦਾ ਆ। ਵਿਦੇਸ਼ਾਂ ਦੇ ਵਿੱਚ ਵੀ ਬਹੁਤ ਡਿਮਾਂਡ ਆ। ਅਸੀਂ ਜਲਦੀ ਹੀ ਵਿਦੇਸ਼ਾਂ ਦੇ ਵਿੱਚ ਵੀ ਇਹ ਭਰਤੀ ਦੀ ਜਿਹੜੀ ਮੁਹਿੰਮ ਹੈਗੀ ਆ ਉਹ ਸ਼ੁਰੂ ਕਰਨ ਜਾ ਰਹੇ ਆ, ਕਿਉਂਕਿ ਵਾਢੀ ਦਾ ਕੰਮ ਵੀ ਸ਼ੁਰੂ ਹੋ ਜਾਣਾ। ਸਾਡੀ ਕੋਸ਼ਿਸ਼ ਆ ਕਿ ਹਰ ਜ਼ਿਲ੍ਹੇ ਤੱਕ ਮੀਟਿੰਗਾਂ ਕਰਕੇ ਅਸੀਂ ਜਿਹੜੀਆਂ ਕਾਪੀਆਂ ਨੇ ਹਰ ਇੱਕ ਵਰਕਰ ਤੱਕ ਪਹੁੰਚਦੀਆਂ ਕਰੀਏ। ਪਿਛਲੇ ਦਿਨਾਂ ਦੇ ਵਿੱਚ ਚਾਹੇ ਮਲੇਰਕੋਟਲਾ ਜ਼ਿਲ੍ਹੇ ਦੀ ਮੀਟਿੰਗ ਹੋਈ, ਜਲੰਧਰ ਹੋਈ, ਸੰਗਰੂਰ, ਪਟਿਆਲਾ ਅਤੇ ਉਸ ਤੋਂ ਬਾਅਦ ਕਈ ਹਲਕਿਆਂ ਦੀਆਂ, ਜਿਸ ਤਰ੍ਹਾਂ ਸਮਰਾਲੇ ਹਲਕੇ ਦੀ ਮੀਟਿੰਗ ਹੋਈ ਅਤੇ ਦੋ ਦਿਨ ਪਹਿਲਾਂ ਗੁਰਦਾਸਪੁਰ ਜ਼ਿਲ੍ਹੇ ਦੀ ਹੋਈ, ਉੱਥੇ ਵੀ ਬਹੁਤ ਵੱਡਾ ਇਕੱਠ ਹੋਇਆ ਤੇ ਅੱਜ ਇਹ ਰੋਪੜ ਜ਼ਿਲ੍ਹੇ ਦੀ ਮੀਟਿੰਗ ਹੋ ਰਹੀ ਆ। ਸੋ ਅੱਜ ਹਰੇਕ ਜਿਹੜਾ ਪੰਥ ਦਰਦੀ ਚਿੰਤਤ ਆ, ਕਿਉਂਕਿ ਸ਼੍ਰੋਮਣੀ akali dal ਹੀ ਇੱਕ ਅਜਿਹੀ ਪਾਰਟੀ ਆ ਜਿਹੜੀ ਸਹੀ ਢੰਗ ਦੇ ਨਾਲ ਪੰਜਾਬ ਦੇ ਹੱਕਾਂ ਦੀ ਰਾਖੀ ਕਰ ਸਕਦੀ ਆ। ਪੰਜਾਬ ਦੇ ਲੰਬੇ ਸਮੇਂ ਦੇ ਜਿਹੜੇ ਮਸਲੇ ਜਿਹੜੇ ਹੱਲ ਨਹੀਂ ਹੋਏ, ਚਾਹੇ ਉਹ ਚੰਡੀਗੜ੍ਹ ਦਾ ਮਸਲਾ, ਚਾਹੇ ਪੰਜਾਬੀ ਬੋਲਦੇ ਇਲਾਕਿਆਂ ਦਾ, ਚਾਹੇ ਪਾਣੀਆਂ ਦਾ ਮਸਲਾ, ਲੰਬੀ ਲੜਾਈ ਸ਼੍ਰੋਮਣੀ akali dal ਨੇ ਲੜੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਮਸਲੇ ਹੱਲ ਕਰਾਉਣੇ ਆ ਤਾਂ ਸਾਨੂੰ ਸਮੁੱਚੀ ਜਿਹੜੀ ਸਿੱਖ ਸ਼ਕਤੀ ਹੈਗੀ ਆ ਉਸ ਨੂੰ ਇਕਜੁੱਟ ਕਰਨ ਦੀ ਲੋੜ ਆ। ਉਹ ਲੀਡਰਸ਼ਿਪ ਜਿਹੜੇ ਆਪਣੇ ਨਿੱਜੀ ਸਵਾਰ ਸਵਾਰਥਾਂ ਤੋਂ ਉੱਪਰ ਉੱਠ ਕੇ ਨਿਰੋਲ ਪੰਜਾਬ ਅਤੇ ਪੰਥ ਦੇ ਭਲੇ ਦੇ ਲਈ ਅਗਵਾਈ ਕਰੇ, ਉਸ ਤਰ੍ਹਾਂ ਦੀ ਲੀਡਰਸ਼ਿਪ ਦੀ ਸਾਨੂੰ ਲੋੜ ਆ। ਲੰਬਾ ਸਮਾਂ ਸਾਡਾ ਗੱਠਜੋੜ ਰਿਹਾ ਭਾਜਪਾ ਦੇ ਨਾਲ, ਲੇਕਿਨ ਸਾਡੀ ਲੀਡਰਸ਼ਿਪ ਜਿਹੜੇ ਸਾਡੇ ਪੰਜਾਬ ਦੇ ਮਸਲੇ ਸੀ ਉਹ ਹੱਲ ਨਹੀਂ ਕਰਵਾ ਸਕੀ। ਅੱਜ ਸਾਡੇ ਤੇ ਦੋਸ਼ ਲੱਗ ਰਹੇ ਨੇ ਕਿ ਇਹ ਭਾਜਪਾ ਨਾਲ ਰਲੇ ਹੋਏ ਨੇ। ਆ ਸਾਡੇ ਜਿਹੜੇ ਪੰਜੇ ਹੀ ਮੈਂਬਰ ਆ, ਦੱਸ ਦਿਓ ਵੀ ਕਿਸੇ ਦਾ ਵੀ ਕੋਈ ਵੀ ਸੰਬੰਧ ਰਿਹਾ ਭਾਜਪਾ ਦੇ ਨਾਲ, ਕਦੇ ਵੀ ਰਿਹਾ? ਸਾਡਾ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਸਾਲ, ਸੰਤਾ ਸਿੰਘ ਜੀ ਬੈਠੇ ਨੇ, ਤਕਰੀਬਨ ਉਹਨਾਂ ਨੂੰ ਛਪੰਜਾ ਸਾਲ ਹੋ ਗਏ ਇਸ ਪਾਰਟੀ ਸੇਵਾ ਨਿਭਾਉਂਦਿਆਂ ਨੂੰ। ਝੁੰਦਾ ਸਾਹਿਬ ਜਿਹੜੇ ਗਰਾਊਂਡ ਦੇ ਲੀਡਰ ਨੇ, ਹੇਠਲੇ ਪੱਧਰ ਤੋਂ ਉੱਠ ਕੇ ਤੱਕ ਪਹੁੰਚੇ ਨੇ। ਵਡਾਲਾ ਸਾਹਿਬ, ਬੀਬੀ ਸਤਵੰਤ ਕੌਰ ਜੀ ਜੋ ਇੱਕ ਸ਼ਹੀਦ ਪਰਿਵਾਰ ਨਾਲ ਸੰਬੰਧਿਤ ਨੇ, ਅਤੇ ਦਾਸ ਤੁਹਾਡੇ ਸਾਹਮਣੇ ਖੜਾ। ਜਦੋਂ ਰਾਸ਼ਟਰਪਤੀ ਦੀ ਚੋਣ ਸੀ, ਗੱਠਜੋੜ ਟੁੱਟ ਚੁੱਕਿਆ ਸੀ ਸਾਡਾ, ਪਰ ਸਾਨੂੰ ਕਿਹਾ ਗਿਆ ਕਿ ਤੁਸੀਂ ਭਾਜਪਾ ਦੇ ਉਮੀਦਵਾਰ ਨੂੰ ਵੋਟਾਂ ਪਾਓ। ਲੇਕਿਨ ਮੇਰਾ ਜਿਹੜਾ ਪੰਥਕ ਇਲਾਕਾ, ਜਿਹਦੇ ਕਰਕੇ ਮੈਂ ਤਿੰਨ ਵਾਰ ਐਮਐਲਏ ਬਣਿਆ, ਉਹਨਾਂ ਵਰਕਰਾਂ ਤੋਂ ਜਦੋਂ ਰਾਏ ਲਈ ਤਾਂ ਉਹਨਾਂ ਨੇ ਕਿਹਾ ਕਿ ਬਿਲਕੁਲ ਨਹੀਂ ਤੁਸੀਂ ਵੋਟ ਪਾਉਣੀ, ਕਿਉਂਕਿ ਜੇ ਅਸੀਂ ਵਰਕਰਾਂ ਦੀਆਂ ਭਾਵਨਾਵਾਂ ਅਨੁਸਾਰ ਫੈਸਲੇ ਲਵਾਂਗੇ ਤਾਂ ਫਿਰ ਸਾਨੂੰ ਦਿੱਕਤ ਕੋਈ ਨਹੀਂ। ਸ਼੍ਰੋਮਣੀ akali dal ਜਿਹਦੇ ਦੋ ਬੜੇ ਮਜ਼ਬੂਤ ਪੱਖ ਸੀਗੇ, ਪੰਥਕ ਤੇ ਕਿਸਾਨੀ। ਜਦੋਂ ਕਿਸਾਨੀ ਮੁੱਦਾ ਆਇਆ, ਜਦੋਂ ਤਿੰਨ ਆਰਡੀਨੈਂਸ ਆਏ, ਤਾਂ ਹਰੇਕ ਕਿਸਾਨ ਨੂੰ ਪਤਾ ਲੱਗ ਗਿਆ ਸੀ ਕਿ ਇਹ ਸਾਡੇ ਇਹ ਸਾਡੇ ਵਿਰੋਧੀ ਕਾਨੂੰਨ ਬਣਾਇਆ ਜਾ ਰਿਹਾ ਕਿਸਾਨਾਂ ਦੇ ਵਿਰੋਧ ਦੇ ਵਿੱਚ, ਜਿਹਨੂੰ ਕਾਲੇ ਕਾਨੂੰਨ ਆਪਾਂ ਕਹਿੰਦੇ ਆ। ਲੇਕਿਨ ਸਾਡੀ ਲੀਡਰਸ਼ਿਪ ਨੂੰ ਨਹੀਂ ਪਤਾ ਲੱਗਿਆ। ਮੈਂ ਆਰਡੀਨੈਂਸ ਆਉਣ ਤੋਂ ਤੀਜੇ ਦਿਨ ਸਟੇਟਮੈਂਟ ਦਿੱਤੀ ਸੀ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ ਤੇ ਸ਼੍ਰੋਮਣੀ akali dal ਨੂੰ ਅਲਾਇੰਸ ਤੋੜ ਦੇਣਾ ਚਾਹੀਦਾ। ਤਾਂ ਉਸ ਸਮੇਂ ਸਾਡੇ ਲੀਡਰ ਸਾਹਿਬਾਨ ਉਹਨਾਂ ਬਿੱਲਾਂ ਦੇ ਹੱਕ ਦੇ ਵਿੱਚ, ਆਰਡੀਨੈਂਸ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਸੀ, ਪਰ ਲੇਕਿਨ ਜਦੋਂ ਵਿਰੋਧ ਹੱਦ ਤੋਂ ਜ਼ਿਆਦਾ ਵੱਧ ਗਿਆ ਤਾਂ ਉਸ ਤੋਂ ਬਾਅਦ ਅਸਤੀਫਾ ਵੀ ਦਿੱਤਾ ਗਿਆ ਤੇ ਅਲਾਇੰਸ ਵੀ ਤੋੜਿਆ ਗਿਆ, ਲੇਕਿਨ ਉਦੋਂ ਉਹਦਾ ਫਾਇਦਾ ਕੋਈ ਨਹੀਂ ਹੋਇਆ। ਚਾਹੀਦਾ ਸੀ ਕਿ ਸ਼੍ਰੋਮਣੀ akali dal ਇਸ ਅੰਦੋਲਨ ਦੀ ਅਗਵਾਈ ਕਰਦਾ। ਜਦੋਂ ਆਰਡੀਨੈਂਸ ਆਏ ਸੀ ਉਦੋਂ ਹੀ ਅਲਾਇੰਸ ਤੋੜ ਕੇ ਅਸਤੀਫਾ ਦੇ ਕੇ, ਕਿਉਂਕਿ ਇਹ ਕਿਸਾਨਾਂ ਦੀ ਪਾਰਟੀ ਸੀ। ਸੋ ਇਹੀ ਕਾਰਨ ਸਾਡੇ ਨਾਲ ਕਿਸਾਨ ਵੀ ਨਾਰਾਜ਼ ਹੋਏ। ਜਦੋਂ ਪੰਥਕ ਲਹਿਰ ਆਈ ਆ ਪਿਛਲੀ ਪਾਰਲੀਮੈਂਟ ਦੇ ਦੌਰਾਨ, ਅਸੀਂ ਉਦੋਂ ਵੀ ਬੇਨਤੀ ਕੀਤੀ ਕਿ ਖਡੂਰ ਸਾਹਿਬ, ਫਰੀਦਕੋਟ ਤੇ ਸੰਗਰੂਰ ਤਿੰਨ ਲੋਕ ਸਭਾ ਹਲਕੇ ਛੱਡ ਦਿਓ ਪੰਥ ਨੂੰ। ਬੇਸ਼ੱਕ ਸਾਡੀ ਸੋਚ ਮਿਲਦੀ ਨਹੀਂ ਮਿਲਦੀ, ਲੇਕਿਨ ਇੱਕ ਪੰਥਕ ਲਹਿਰ ਆ, ਸਮੁੱਚੇ ਸਿੱਖ ਪੰਥ ਦੀਆਂ ਭਾਵਨਾਵਾਂ ਨੇ, ਲੇਕਿਨ ਅਸੀਂ ਨਹੀਂ ਸਮਝੇ ਉਹਨਾਂ ਭਾਵਨਾਵਾਂ ਨੂੰ। ਕੀ ਹੋਇਆ, ਨਤੀਜੇ ਤੁਹਾਡੇ ਸਾਹਮਣੇ ਨੇ। ਸੋ ਇਸ ਲਈ ਦੋਨੋਂ ਹੀ ਪੱਖ ਸਾਡੇ ਨਾਲ ਨਹੀਂ ਅੱਜ, ਨਾ ਕਿਸਾਨੀ ਨਾ ਪੰਥਕ। ਚਾਹੇ ਜਿੰਨੀਆਂ ਵੀ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਨੇ, ਕਾਂਗਰਸ ਨੇ ਬੜਾ ਲੰਬਾ ਸਮਾਂ ਪੰਜਾਬ ਦੇ ਵਿੱਚ ਰਾਜ ਕੀਤਾ, ਸਾਨੂੰ ਲੁੱਟਿਆ ਕੁੱਟਿਆ, ਦਰਬਾਰ ਸਾਹਿਬ ਤੇ ਹਮਲਾ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ, ਚੁਰਾਸੀ ਦਾ ਕਤਲੇਆਮ ਕਾਂਗਰਸ ਨੇ ਕਰਵਾਇਆ। ਲੇਕਿਨ ਅੱਜ ਸਾਡਾ ਪੰਜਾਬ ਦਾ ਵੋਟਰ ਆ ਜਿਹੜਾ, ਉਹ ਸਾਨੂੰ akali dal ਨੂੰ ਛੱਡ ਕੇ ਕਾਂਗਰਸ ਨੂੰ ਵੋਟ ਪਾ ਰਿਹਾ ਵਾ। ਸਾਡੇ ਲਈ ਕਿੰਨੀ ਮੈਂ ਸਮਝਦਾ ਕਿ ਮਾੜੀ ਤੇ ਦੁੱਖ ਵਾਲੀ ਗੱਲ ਆ, ਕਿਉਂਕਿ ਸਾਡੇ ਤੇ ਭਰੋਸਾ ਨਹੀਂ ਰਿਹਾ ਉਹਨਾਂ ਦਾ। ਸੋ ਲੋੜ ਅੱਜ ਲੋਕਾਂ ਦਾ ਭਰੋਸਾ ਜਿਹੜਾ ਉਸ ਨੂੰ ਕਾਇਮ ਕਰਨ ਦੀ।
ਸੋ ਕਾਇਮ ਕਦੋਂ ਹੋਣਾ? ਜਦੋਂ ਅਸੀਂ ਪੰਥ ਦੀਆਂ ਭਾਵਨਾਵਾਂ ਅਨੁਸਾਰ ਅਸੀਂ ਫੈਸਲੇ ਲਵਾਂਗੇ ਤਾਂ ਇਹ ਸਾਡਾ ਭਰੋਸਾ ਕਾਇਮ ਹੋਣਾ। ਆਮ ਆਦਮੀ ਪਾਰਟੀ ਬਾਨਵੇਂ ਸੀਟਾਂ ਲੈ ਕੇ ਜਿੱਤੀ ਪੰਜਾਬ ਦੇ ਵਿੱਚ। ਕੋਈ ਆਧਾਰ ਨਹੀਂ ਸੀ ਇਹਨਾਂ ਦਾ, ਕੋਈ ਲੀਡਰ ਨਹੀਂ ਸੀ ਇਹਨਾਂ ਕੋਲੇ, ਕੋਈ ਵਰਕਰ ਨਹੀਂ ਸੀ ਇਹਨਾਂ ਕੋਲੇ, ਲੇਕਿਨ ਇੱਕ ਲਹਿਰ, ਇਹ ਸਾਡਾ ਵਿਰੋਧ ਸੀ, ਇਹ ਇਹ ਸਾਡਾ ਹੀ ਵੋਟਰ ਸੀ ਜਿਹੜਾ ਸਾਰਾ ਆਮ ਆਦਮੀ ਪਾਰਟੀ ਵੱਲ ਗਿਆ। ਅੱਜ ਲੋਕ ਚਾਹੁੰਦੇ ਨੇ ਪੰਜਾਬ ਦੇ ਕਿ ਪੰਜਾਬ ਦੀ ਖੇਤਰੀ ਪਾਰਟੀ ਹੋਵੇ, ਸ਼੍ਰੋਮਣੀ akali dal ਮਜ਼ਬੂਤ ਹੋਵੇ ਅਤੇ ਪੰਜਾਬ ਦੀ ਅਗਵਾਈ ਕਰੇ। ਅੱਜ ਇਹ ਸਮੁੱਚੇ ਪੰਜਾਬ ਦੇ ਜਿਹੜੇ ਪੰਥ ਦਰਦੀ ਨੇ, ਇਹ ਸਾਰਿਆਂ ਦੀ, ਹਰ ਪੰਜਾਬੀ ਦੀ ਅੱਜ ਇਹ ਆਵਾਜ਼ ਆ। ਸੋ ਇਸ ਲਈ ਸਾਡੀ ਜੋ ਡਿਊਟੀ ਲੱਗੀ ਆ, ਅਸੀਂ ਪੂਰੀ ਤਨਦੇਹੀ ਦੇ ਨਾਲ, ਪੂਰੀ ਇਮਾਨਦਾਰੀ ਦੇ ਨਾਲ ਇਹ ਡਿਊਟੀ ਨਿਭਾ ਰਹੇ ਆ ਅਤੇ ਸ਼੍ਰੋਮਣੀ akali dal ਨੂੰ ਮੁੜ ਸੁਰਜੀਤ ਕਰਨ ਦੇ ਲਈ ਅਸੀਂ ਆਪਣੀ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਤੁਹਾਡੇ ਸਹਿਯੋਗ ਦੀ ਬੜੀ ਲੋੜ ਆ, ਤੁਹਾਡੇ ਵਰਕਰਾਂ ਦੇ ਸਹਿਯੋਗ ਦੀ ਲੋੜ ਆ, ਹਰੇਕ ਪੰਥ ਦਰਦੀ ਦੇ, ਹਰ ਪੰਜਾਬੀ ਦੇ ਸਹਿਯੋਗ ਦੀ ਲੋੜ ਆ। ਜੇਕਰ ਅਸੀਂ ਸ਼੍ਰੋਮਣੀ akali dal ਨੂੰ ਮੁੜ ਸੁਰਜੀਤ ਕਰਨਾ ਚਾਹੁੰਦੇ ਹਾਂ, ਦੁਬਾਰਾ ਅਸੀਂ ਪੰਜਾਬ ਦੇ ਵਿੱਚ ਸ਼੍ਰੋਮਣੀ akali dal ਦੀ ਸਰਕਾਰ ਬਣਾਉਣੀ ਚਾਹੁੰਦੇ ਹਾਂ, ਤਾਂ ਸਾਨੂੰ ਦੁਬਾਰਾ ਸਾਰਿਆਂ ਨੂੰ ਹੀ ਇਕਜੁੱਟ ਹੋ ਕੇ ਆਪਣੇ ਨਿੱਜੀ ਹਿੱਤਾਂ ਨੂੰ ਤਿਆਗ ਕੇ ਇਸ ਪੰਥ ਦੀ ਨੁਮਾਇੰਦਾ ਜਥੇਬੰਦੀ ਨੂੰ ਮਜ਼ਬੂਤ ਕਰਨ ਦੇ ਲਈ ਕੰਮ ਕਰਨ ਦੀ ਲੋੜ ਆ।